ਮਨਿੰਦਰ।
ਮਨਿੰਦਰ।
ਭੈਣ।
ਠੀਕ ਹੈ ਤੂੰ?
ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ।
ਰੋਣਾ ਆ ਜਾਓ ਅੰਦਰ ਚੱਲੀਏ, ਗੱਲ ਕਰਦੇ ਰੋਣਾ।
ਕਿੱਥੇ ਲੱਗੇ ਸੀ ਭੈਣੇ?
ਠੀਕ ਆ, ਤੂੰ ਐਂ ਕਰ।
ਨਾ ਬਰਤੀ, ਤੂੰ ਕਿੱਥੇ ਚਲੀ ਗਈ ਸੀ ਕਮਲੀਏ? ਹੈਂ? ਤਿੰਨ ਦਿਨ ਹੋ ਗਏ ਸਾਨੂੰ ਲੱਭਦਿਆਂ ਨੂੰ। ਦੱਸ ਕੀ ਹੋ ਗਿਆ ਸੀ ਪੁੱਤ?
ਕੀ ਹੋਇਆ ਪੁੱਤ?
ਦੱਸਦੀ ਕਿਉਂ ਨਹੀਂ?
ਕੀ ਹੋਇਆ ਪੁੱਤ ਤੇਰਾ?
ਇਹ ਘਬਰਾਈ ਵੀ ਹੈ, ਤੁਸੀਂ ਐਂ ਕਰੋ, ਹਜੇ ਸਾਰਾ ਕੁਝ ਨਾ ਪੁੱਛੋ, ਤੁਸੀਂ ਬੈਠੋ, ਆਪਾਂ ਬੈਠ ਕੇ ਗੱਲ ਕਰਦੇ ਆਂ। ਇਹ ਘਬਰਾਈ ਵੀ ਹੈ, ਇਹਨੂੰ ਪਾਣੀ ਪਿਆਓ ਥੋੜਾ ਜਿਹਾ।
ਬੈਠ ਬੈਠ ਬੈਠ।
ਲੈ ਮਨਿੰਦਰ, ਪਾਣੀ ਪੀ ਪੁੱਤ।
ਠੀਕ ਆ ਪੁੱਤ, ਠੀਕ ਆ। ਕੀ ਹੋਇਆ ਪੁੱਤ?
ਅਸੀਂ ਨਾ ਨਾ ਜਿੱਦੇ ਦੀ ਇਹ ਗਾਇਬ ਹੋਈ ਆ, ਉਹਦੇ ਦੇ ਅਸੀਂ ਭਾਲਣ ਲੱਗੇ ਹੋਏ ਆ। ਕਿਹੜੀ ਜਗ੍ਹਾ ਅਸੀਂ ਇਹਨੂੰ ਛਾਣਿਆ ਨਹੀਂ, ਕਿਹੜੀ ਜਗ੍ਹਾ ਅਸੀਂ ਇਹਨੂੰ ਲੱਭਿਆ ਨਹੀਂਗਾ। ਅੱਜ ਕੁਦਰਤੀ ਅਸੀਂ ਆ ਜਿਹੜਾ ਆਪਣਾ ਇੱਧਰ ਨਹੀਂ ਹੈਗਾ, ਕੀ ਨਾਮ ਆਪਣਾ, ਗੋਨਿਆਣਾ, ਗੋਨਿਆਣੇ ਦੇ ਕੋਲੇ ਭਾਲਦੇ ਫਿਰਦੇ ਸੀਗੇ।
ਹੈਂ?
ਹਾਂ।
ਉਹਨੂੰ ਕਿੱਥੇ ਮਿਲੀ ਫਿਰ ਇਹ?
ਇਹ ਰਸਤੇ ਦੇ ਵਿੱਚ ਪਤਾ ਨਹੀਂ ਕਿਵੇਂ ਭੱਜੀ ਆਉਂਦੀ ਸੀ। ਇਹਨੂੰ ਬਹੁਤ ਕੁਝ ਪੁੱਛਿਆ, ਠੀਕ ਹੈ, ਘਬਰਾਈ ਵੀ ਹੈ, ਪਤਾ ਨਹੀਂ ਕਿਉਂ, ਕੁਛ ਸਾਨੂੰ ਚੱਜ ਨਾਲ ਦੱਸਿਆ ਵੀ ਨਹੀਂ, ਬਸ ਕਿੱਕਰ ਸਿੰਘ ਕਿੱਕਰ ਸਿੰਘ ਕਹੀ ਜਾਂਦੀ ਹੈ ਗੱਲਾਂ।
ਹੈ ਹੈ ਪੁੱਤ, ਕੀ ਕਰ ਸਿੰਘ?
ਕੀ ਹੋ ਗਿਆ?
ਪੁੱਤ, ਉਹਨੇ ਕੁਛ ਕੀਤਾ ਤੇਰੇ ਨਾਲ?
ਕਿੱਕਰ ਸੀ।
ਮੈਨੂੰ ਨਾ ਸਾਰਾ ਪਤਾ ਲੱਗ ਗਿਆ, ਇਹ ਸਾਰੀ ਕਰਤੂਤ ਮੇਰੇ ਮਾਮੇ ਦੀ ਕੀਤੀ ਹੋਈ ਹੈ। ਮੈਂ ਉੱਥੇ ਤੁਹਾਡੇ ਕਹਿਣ ਤੇ ਗਿਆ ਸੀ ਨਾ, ਮੈਨੂੰ ਉਹਨਾਂ ਨੇ ਭੋਰਾ ਸ਼ੱਕ ਨਹੀਂ ਹੋਣ ਦਿੱਤਾ, ਪਰ ਜਿਸ ਤਰ੍ਹਾਂ ਇਹਦੇ ਹਾਲਾਤ ਨੇ, ਮੈਨੂੰ ਅੱਜ ਸਾਰਾ ਪਤਾ ਲੱਗ ਗਿਆ। ਮੇਰੇ ਮਾਮੇ ਨੇ ਸਾਰਾ ਕੁਝ ਕੀਤਾ। ਤੁਸੀਂ ਦੇਖੀ ਜਾਇਓ, ਮੈਂ ਆਪਦੇ ਮਾਮੇ ਨੂੰ ਇੱਕ ਦਿਨ ਸਜ਼ਾ ਨਾਲ ਸਜ਼ਾ ਦਵਾ ਕੇ ਰਹੂੰਗਾ।
ਨਹੀਂ ਕਾਕਾ, ਅਜੇ ਤੈਨੂੰ ਕੁਝ ਕਰਨ ਦੀ ਲੋੜ ਨਹੀਂ ਹੈ, ਠੀਕ ਹੈ ਨਾ? ਅਸੀਂ ਘਰੇ ਰਹਿ ਕਰਾਂਗੇ, ਆਪਦੇ ਹਿਸਾਬ ਨਾਲ ਕਰਾਂਗੇ। ਸਾਡੀ ਧੀ ਦਾ ਸਵਾਲ ਹੈ।
ਉਹ ਤੁਸੀਂ ਇੱਕ ਵਾਰੀ ਹਾਲਾਤ ਤਾਂ ਦੇਖੋ ਇਹਦੇ।
ਕਾਕਾ, ਤੁਸੀਂ ਕੁਝ ਕਰ ਦੋਗੇ, ਸਾਰੇ ਰੋਲਾ ਪੈ ਜਾਊਗਾ। ਧੀ ਧਿਆਣੀ ਦੀ ਇੱਜ਼ਤ ਦਾ ਸਵਾਲ ਹੈ।
ਤੇ ਫਿਰ ਹੁਣ ਤੁਸੀਂ ਚੁੱਪ ਕਰਕੇ ਬੈਠ ਜਾਓਗੇ?
ਉਹੀ ਤਾਂ ਗੱਲ ਅੰਕਲ ਜੀ, ਅੱਜ ਅੱਜ ਕੱਲ ਨੂੰ ਕੁਛ ਕਰਤਾ ਮਨਿੰਦਰ ਨੂੰ, ਫੇਰ ਕੀ ਕਰੋਗੇ?
ਫੇਰ ਕੀ ਕਰੋਗੇ?
ਕੁਛ ਨਹੀਂ ਆ, ਸਾਡੀ ਧੀ ਸਾਡੇ ਕੋਲ ਆ ਗਈ ਨਾ।
ਅੱਜ ਤਾਂ ਆਪਣੇ ਕੋਲੇ ਪ੍ਰੂਫ ਹੈ, ਆਪਾਂ ਇੰਨੇ ਜਾਣੇ ਆ, ਆਪਾਂ ਥਾਣੇ ਚੱਲਦੇ ਆ, ਇਹਨੂੰ ਲੈ ਕੇ ਚੱਲਦੇ ਆ। ਇਹਦੀ ਹਾਲਤ ਦੇਖ ਕੇ ਪੁਲਿਸ ਵਾਲੇ ਕੁਛ ਨਾ ਕੁਛ ਤਾਂ ਕਰਨਗੇ ਹੀ।
ਉਹ ਇਹਨੂੰ ਕੁਛ ਪਹਿਲਾਂ ਰਾਤ ਤਾਂ ਕਰ ਲੈਣ ਦੋ, ਬੋਲ ਤਾਂ ਲੈ ਦੋ, ਬੋਲਦੀ ਨਹੀਂ ਪਈ ਇਹ ਤਾਂ।
ਬਾਈ, ਸਾਨੂੰ ਤਾਂ ਡਰ ਲੱਗਦਾ, ਇੰਨੇ ਦਿਨਾਂ ਤੋਂ ਸਾਡੀ ਭੈਣ ਮਿਲੀ ਆ, ਜੇ ਆਪਾਂ ਹੁਣ ਉਹਦਾ ਚੱਕਾਂਗੇ ਨਾ ਤਾਂ ਆਪਣੇ ਤਾਂ ਆਪਸ਼ਨ ਆਊਗਾ ਬਾਈ।
ਪਹਿਲਾਂ ਪੁੱਤ ਅਸੀਂ
ਪੁੱਤ, ਜਿਵੇਂ ਤੁਸੀਂ ਕਹਿੰਦੇ ਹੋ ਠੀਕ ਹੈ, ਤੁਹਾਡੀ ਗੱਲ ਵੀ ਸਹੀ ਹੈ।
ਤੁਸੀਂ ਦੇਖ ਲਓ ਫਿਰ।
ਬਹੁਤ ਧੰਨਵਾਦ ਹੈ ਤੁਹਾਡਾ ਵੀ ਤੁਸੀਂ ਸਾਡੀ ਧੀ ਨੂੰ ਸਾਡੇ ਕੋਲੇ ਲੈ ਆਏ ਹੋ।
ਹਾਂ, ਬਹੁਤ ਬਹੁਤ ਧੰਨਵਾਦ।
ਪਰ ਆਪਾਂ ਇੰਨੀ ਕਾਹਲੀ ਨਾ ਕਰੋ, ਠੰਡੇ ਮੱਤੇ ਨਾਲ ਸਾਰਾ ਕੁਝ ਸਹੀ ਹੋ ਜਾਊਗਾ।
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਤੁਸੀਂ ਫਿਰ ਵੀ ਸੋਚ ਲਿਓ, ਪਰ ਜੇ ਕਿਤੇ ਮੇਰੀ ਮਦਦ ਦੀ ਲੋੜ ਹੋਈ ਨਾ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਨਾਲ ਦੀ ਨਾਲ ਤੁਹਾਡੇ ਕੋਲੇ ਆ ਜਾਊਂਗਾ।
ਨਹੀਂ, ਬਿਲਕੁਲ ਪੁੱਤ, ਕੋਈ ਨਹੀਂ,
ਤੁਸੀਂ ਐਂ ਕਰੋ, ਇਹਨੂੰ ਆਰਾਮ ਕਰਾਓ, ਠੀਕ ਹੈ? ਇਹ ਤੋਂ ਸਾਰੀ ਗੱਲ ਪੁੱਛੋ ਵੀ ਕਿੱਥੇ ਸੀ, ਹੈਨਾ, ਕੀ ਕੁਝ ਇਹਦੇ ਨਾਲ ਹੋਇਆ, ਸਾਰਾ ਕੁਝ ਇਹਨੂੰ ਪੁੱਛੋ, ਫਿਰ ਆਪਾਂ ਉਸ ਬਿਹਾਫ ਤੇ ਆਪਾਂ ਗੱਲ ਕਰਾਂਗੇ ਥਾਣੇਦਾਰ ਨਾਲ।
ਕਿਰਾ
ਕੋਈ ਨਹੀਂ। ਤਿੰਨ ਦਿਨਾਂ ਤੋਂ ਮੇਰੀ ਧੀ ਘਰੇ ਆਈ ਹੈ, ਇਹਨੂੰ ਹੁਣੇ ਇਹਨੂੰ ਆਰਾਮ ਕਰੋ। ਸਾਰਾ ਕੁਝ ਦੱਸ ਦੂਗੀ ਹੌਲੀ ਹੌਲੀ ਹੌਲੀ, ਘਬਰਾਈ ਹੋਈ ਹੈ ਤੇ ਬੋਲਦੀ ਨਹੀਂ ਪਈ ਚੰਦਰੀ ਹੈ ਤਾਂ। ਮਨਿੰਦਰ, ਕੀ ਹੋ ਗਿਆ?
ਮਨਿੰਦਰ, ਠੀਕ ਹੈ ਪੁੱਤ?
ਦੱਸ ਤਾਂ ਦੇਤੀ ਹੈ।
ਚਲੋ,
ਦੇਖੋ ਭੂਆ, ਅੱਜ ਨਹੀਂ ਤਾਂ ਕੱਲ ਥਾਣੇ ਤੇ ਜਾਣਾ ਹੀ ਪਊਗਾ ਤੁਹਾਨੂੰ,
ਡਰੀ।
ਹਾਂ,
ਐ ਚੁੱਪ ਕਰਕੇ ਨਹੀਂ ਬੈਠਣਾ।
ਤੁਹਾਨੂੰ ਮੈਂ ਦੱਸਦਾ ਵੀ ਜੇ ਤੁਸੀਂ ਅੱਜ ਚੁੱਪ ਕਰਕੇ ਬੈਠ ਗਏ ਨਾ, ਅੱਜ ਤਾਂ ਇਹਦੇ ਨਾਲ ਕੁਝ ਹੋਇਆ, ਕੱਲ ਨੂੰ ਕਿਸੇ ਵੀ ਪਰਿਵਾਰ ਦੇ ਮੈਂਬਰ ਨਾਲ ਕੁਝ ਹੋ ਸਕਦਾ, ਠੀਕ ਹੈ? ਤੇ ਤੁਸੀਂ ਏਦਾਂ ਚੁੱਪ ਨਾ ਕਰੋ, ਮੈਨੂੰ ਮੇਰੇ ਮਾਮੇ ਦਾ ਪਤਾ।
ਕੋਈ ਨਹੀਂ ਪੁੱਤ, ਅਸੀਂ ਜ਼ਰੂਰ ਤੈਨੂੰ ਦੱਸਾਂਗੇ। ਮਾੜਾ ਜਿਹਾ ਇਹਨੂੰ ਸਾਨੂੰ ਸਾਰੀ ਗੱਲਬਾਤ ਖੁੱਲ੍ਹ ਕੇ ਦੱਸ ਦੇਣ ਦੇ।
ਤੁਸੀਂ ਐਂ ਕਰਿਓ, ਜਦੋਂ ਇਹਨੇ ਤੁਹਾਨੂੰ ਸਾਰੀ ਗੱਲ ਦੱਸੀ ਨਾ, ਤੁਸੀਂ ਫੋਨ ਦੇ ਵਿੱਚ ਵੀ ਰਿਕਾਰਡ ਕਰ ਲਿਓ, ਠੀਕ ਹੈ?
ਜੇ ਜੇ ਇਹ ਗੱਲ ਆ ਬਈ ਤੇ ਅਸੀਂ ਹੱਥ ਹੱਥ ਕੇ ਨਹੀਂ ਬਹਿੰਦੇ,
ਹਾਂ ਹਾਂ, ਜ਼ਰੂਰ।
ਹਾਂ
ਜਿਵੇਂ ਤੂੰ ਕਹੇਂਗਾ ਅਸੀਂ ਤੇਰੇ ਨਾਲ ਆ, ਉਹਨੂੰ ਸਜ਼ਾ ਦਵਾਵਾਂਗੇ।
ਮਨਿੰਦਰ, ਕੁਛ ਤਾਂ ਦੱਸ ਬੋਲ ਕੇ ਆਪਦੇ ਘਰਦਿਆਂ ਨੂੰ।
ਮਨਿੰਦਰ, ਕੀ ਹੋਇਆ ਪੁੱਤ? ਕੀ ਹੋਇਆ ਸੀ ਪੁੱਤ ਤੇਰੇ ਨਾਲ?
ਗਲਤ ਫਹਿਮੀ ਹੋਈ ਹੈ, ਕੋਈ ਨਹੀਂ। ਇਹਨੂੰ ਨਾ ਅਸੀਂ ਥੋੜੇ ਟਾਈਮ ਤੱਕ ਕਰਕੇ ਨਾ ਉਹ ਕਰਦੇ ਹਾਂ ਤੇ ਫਿਰ ਇਹਨੂੰ ਸਾਰਾ ਕੁਝ ਪੁੱਛ ਕੇ ਹਾਂ
ਤੁਸੀਂ ਐਂ ਕਰੋ, ਡਾਕਟਰ ਨੂੰ ਬੁਲਾਓ, ਠੀਕ ਹੈ? ਇਹਦਾ ਬਲੱਡ ਬਲੂਡ ਚੈੱਕ ਕਰਾਓ, ਮੈਨੂੰ ਲੱਗਦਾ ਇਹਦਾ
ਕੋਈ ਨੀ,
ਜਾ
ਬੀਪੀ ਵਧਿਆ ਹੋਇਆ।
ਕੋਈ ਨੀ,
ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ
ਹਾਂ,
ਜਾ ਜਾ ਕੇ ਆ ਤੂੰ
ਮੈਂ।
ਲਾਡੀ, ਘਰੋਂ ਫੋਨ ਆਈ ਜਾਂਦੇ ਆ, ਮੈਂ ਬਹੁਤ ਲੇਟ ਹੋ ਗਈ, ਉਹ ਵੀ ਫਿਕਰ ਕਰਦੇ ਹੋਣਗੇ।
ਉਹਦੇ ਕੋਲੇ।
ਕੋਈ ਨਾ ਪੁੱਤ।
ਮੈਂ ਤੁਹਾਨੂੰ ਐਂ ਕਹਿੰਦਾ ਸੀਗਾ, ਜੇ ਕਿਸੇ ਵੀ ਤਰ੍ਹਾਂ ਦੀ ਲੋੜ ਹੋਈ ਨਾ, ਮੈਨੂੰ ਫੋਨ ਕਰਿਓ, ਮੈਂ ਉਹਦੀ ਹਾਜ਼ਰ ਹਾਂ ਤੁਹਾਡੇ ਵਾਸਤੇ।
ਨਹੀਂ ਕਾਕਾ, ਕੋਈ ਕੋਈ ਚੱਕਰ ਨਹੀਂ ਹੈ। ਫਿਰ ਫਿਰ ਮੈਂ ਇੱਕ ਵਾਰ ਫਿਰ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ। ਕਿੱਕਰ ਸਿੰਘ ਤੇ ਸਾਨੂੰ ਸ਼ੱਕ ਤਾਂ ਸੀਗਾ, ਥਾਣੇ ਅਸੀਂ ਰਿਪੋਰਟ ਵੀ ਕਰਾਈ ਹੈ, ਪਰ ਹੁਣ ਉਹ ਕਹਿੰਦੇ ਵੀ ਧਮਕੀ ਕੁੜੀ ਨੂੰ ਦਿੱਤੀ ਹੈ, ਕੁੜੀ ਹੈ ਨਹੀਂ।
ਬਾਕੀ ਸਬੂਤ ਹੈ ਨਹੀਂ ਸੀ ਨਾ ਤੁਹਾਡੇ ਕੋਲੇ, ਸਬੂਤ ਹੈ ਨਹੀਂ, ਹੁਣ ਸਬੂਤ ਤੁਹਾਡੇ ਕੋਲੇ ਹੈ।
ਕੁੜੀ ਆ ਕੇ ਕਹੂਗੀ ਨਾ ਵੀ ਮੈਨੂੰ ਧਮਕੀਆਂ ਦਿੰਦਾ ਸੀ, ਤਾਂ ਹੀ ਕਾਰਵਾਈ ਹੁੰਦੀ।
ਹਾਂ,
ਕਾਰਵਾਈ ਤਾਂ ਹੀ ਹੁੰਦੀ ਜੇ ਕੁੜੀ ਆਪ ਜਾ ਕੇ ਕਹਿੰਦੀ ਵੀ ਮੈਨੂੰ ਇਹ ਧਮਕੀਆਂ ਦਿੰਦਾ। ਅਸੀਂ ਕਹਤਾ ਸਾਡੀ ਕੁੜੀ ਨੂੰ ਧਮਕੀਆਂ ਦਿੰਦਾ, ਸਾਡੀ ਕੁੜੀ ਗਾਇਬ ਹੋ ਗਈ।
ਉਹ ਧਮਕੀ ਵਾਲੀ ਗੱਲ ਤਾਂ ਹੁਣ ਪਿੱਛੇ ਰਹਿ ਗਈ ਜੀ, ਹੁਣ ਤਾਂ ਤੁਹਾਡੇ ਕੋਲੇ ਕੁੜੀ ਸਾਰੀ ਇੱਥੇ ਖੜੀ ਹੈ, ਠੀਕ ਹੈ?
ਬਸ ਫਿਰ ਕੁੜੀ ਆ ਗਈ ਹੈ, ਹੁਣ ਅਸੀਂ ਕੁੜੀ ਆ ਗਈ, ਹੁਣ ਅਸੀਂ ਕੋਈ ਕਾਰਵਾਈ ਕਰਾਂਗੇ, ਚੁੱਪ ਕਰਕੇ ਥੋੜੀ ਬੈਠਾਂਗੇ ਅਸੀਂ।
ਇਹਦੇ ਬਿਆਨਾਂ ਤੇ ਸਾਰੀ ਗੱਲਬਾਤ ਹੋਊਗੀ। ਠੀਕ ਹੈ ਭੂਆ ਜੀ,
ਪੁੱਤ, ਮੈਂ
ਜਾ ਪੁੱਤ,
ਅਸੀਂ ਜਾਂਦੇ ਹਾਂ।
ਚਾਹ ਵੀ ਬਣਾਉਣੀ ਹੈ, ਫਿਰ ਚਾਹ ਪੀ ਕੇ ਜਾਏ।
ਨਹੀਂ ਨਹੀਂ, ਬਸ ਜੀ, ਫਿਰ ਇਹਦੇ ਘਰੋਂ ਫੋਨ ਆਈ ਜਾਂਦਾ।
ਪੁੱਤ ਚਾਹ ਪਾਣੀ ਪੀ ਕੇ ਜਾਇਓ ਤੁਸੀਂ।
ਨਹੀਂ ਬਸ ਜੀ, ਚਾਹ ਪਾਣੀ ਕਿੱਥੇ ਲੱਗਦੀ ਹੈ, ਬਸ ਤੁਸੀਂ ਇਹਨੂੰ ਦਵਾਈ ਦਵਾ ਦਿਓ।
ਤੁਹਾਡਾ ਧੰਨਵਾਦ ਪੁੱਤ, ਜੋ ਮੇਰੀ ਧੀ ਨੂੰ ਤੁਸੀਂ ਘਰੇ ਲੈ ਕੇ ਆਏ।
ਕੋਈ ਗੱਲ ਨਹੀਂ, ਜੇ ਸਾਡੇ ਕੋਈ ਸੇਵਾ ਦੇ ਲਾਇਕ ਹੋਈ, ਕੋਈ ਵੀ ਹੋਰ ਸੇਵਾ, ਸਾਨੂੰ ਜ਼ਰੂਰ ਦੱਸਿਓ।
ਹਾਂ ਪੁੱਤ, ਬਾਹਲਾ ਨਹੀਂ ਪੁੱਤ, ਤੂੰ ਸੇਵਾ ਆਪਦੀ ਨਿਭਾਈ ਹੈ। ਜਿਹੜੀ ਅਸੀਂ ਤਿੰਨ ਦਿਨ ਹੋ ਗਏ ਇਹਨੂੰ ਭਟਕਦੇ ਫਿਰਦੇ ਸੀ, ਤੂੰ ਸਾਡੀ ਧੀ ਸਾਡੇ ਮੂਹਰੇ ਲਿਆ ਕੇ ਖੜਾਤੀ। ਸ਼ਾਬਾਸ਼ ਏ, ਧੰਨਵਾਦ ਕਰਦੇ ਹਾਂ ਅਸੀਂ ਤਾਂ ਤੁਹਾਡਾ ਬਹੁਤ ਬਹੁਤ ਦੋਨਾਂ ਦਾ।
ਹਾਂ ਪੁੱਤ। ਮਨਿੰਦਰ।
ਸਤਿ ਸ਼੍ਰੀ ਅਕਾਲ ਜੀ।
ਚੰਗਾ।
ਮਨਿੰਦਰ, ਦਵਾਈ ਲੈ ਕੇ ਨਾ ਠੀਕ ਹੋ ਜਾ, ਅਸੀਂ ਤੇਰੇ ਨਾਲ ਆ। ਜਦੋਂ ਵੀ ਸਾਨੂੰ ਤੂੰ ਕਹੇਂਗੀ ਨਾ, ਅਸੀਂ ਸਾਰੇ ਸਕੂਲ ਦਾ ਪ੍ਰਸ਼ਾਸਨ ਸਾਰੇ ਤੇਰੇ ਨਾਲ ਆ। ਮੈਂ ਸਾਰਿਆਂ ਨਾਲ ਗੱਲ ਕੀਤੀ ਹੋਈ ਹੈ, ਤੂੰ ਫਿਕਰ ਨਾ ਕਰ, ਤੂੰ ਠੀਕ ਹੋ ਜਾ।
ਚੱਲ, ਆ ਜਾ ਪੁੱਤ ਮਨਿੰਦਰ।
ਚੰਦਰੀ ਨੇ ਕੀ ਹਾਲ ਕੀਤਾ। ਚੰਗਾ।
ਆ ਜਾ ਪੁੱਤ ਮਨਿੰਦਰ। ਮਨਿੰਦਰ, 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 ਮਨਿੰਦਰ,
ਮਨਿੰਦਰ, ਮਨਿੰਦਰ, ਮਨਿੰਦਰ,
ਲੋ, ਪਾਣੀ ਪਾਣੀ ਲਿਆ ਤੂੰ, ਪਾਣੀ ਪਾ ਦੇ, ਪਾਣੀ ਦੇ ਥੋੜਾ ਜਿਹਾ।
ਕੀ ਹੋਇਆ ਮਨਿੰਦਰ? ਮਨਿੰਦਰ, ਮਨਿੰਦਰ, ਪਾਣੀ।
ਮਨਿੰਦਰ,
ਉੱਠ ਪੁੱਤ, ਖੜੀ ਹੋ।
ਮਨਿੰਦਰ, ਮਨਿੰਦਰ,
ਮਨਿੰਦਰ,
ਕੀ ਹੋ ਗਿਆ?
ਮਨਿੰਦਰ, ਕੀ ਹੋ ਗਿਆ ਤੈਨੂੰ?
ਮਨਿੰਦਰ, ਖੜੀ ਹੋ ਪੁੱਤ। ਅੰਦਰ ਅੰਦਰ ਲੈ ਕੇ ਚੱਲ ਮਨਿੰਦਰ ਨੂੰ।
ਅੰਦਰ ਲੈ ਕੇ ਚੱਲ ਇਹਨੂੰ।
ਤੁਸੀਂ ਡਾਕਟਰ ਨੂੰ ਲੈ ਕੇ ਆਓ।
ਉਹ ਗਿਆ।
ਮਨਿੰਦਰ,
ਚੱਲ ਚੱਲ, ਆ ਜਾਂਦਾ ਸਨੀ ਲੈਣ ਗਿਆ ਡਾਕਟਰ ਨੂੰ।
ਮਨਿੰਦਰ।
ਮਨਿੰਦਰ।
ਭਰਾਈ ਹੋ ਗਿਆ।
ਆ ਜਾ ਬਈ।
ਬਾਈ, ਤੂੰ ਤਾਂ ਚੱਕ ਲੈ ਕੱਪੜੇ, ਮੈਂ ਇਹਨਾਂ ਕੱਪੜਿਆਂ 'ਚ ਹੀ ਰਹੂੰਗਾ ਉੱਥੇ?
ਹੂੰ ਹੂੰ ਇਹਨਾਂ ਕੱਪੜਿਆਂ 'ਚ ਭਲਾ ਦੀ ਕਿਉਂ ਰਹੇਗਾ ਤੂੰ? ਕੱਪੜੇ ਨਵੇਂ ਚੱਕ ਲਾ ਦੇ ਕਰੋ।
ਚੱਕ ਲੈਣਾ।
ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਇਹ ਗੱਲ ਕਹਿੰਦਾ ਸੀ, ਮੈਂ ਕਿਹਾ ਹੁਣ ਆਪਣੇ ਕੋਲ ਚਾਰ ਰੁਪਈਏ ਹੈਗੇ ਆ, ਆਪਾਂ ਕਿਹੜੇ ਹੜ੍ਹਾਂ ਹੁਣਾਂ ਵਾਲਿਆਂ ਕੋਲ ਜਾਣਾਗਾ, ਆਪਾਂ ਉਧਰ ਹੀ ਚੱਲ ਵੜਦੇ ਆ।
ਹਾਂ,
ਆਪਾਂ ਚਾਰ ਦਿਨ ਉੱਥੇ ਲਾ ਕੇ ਆਪਦਾ, ਜਦੋਂ ਦੀ ਗੱਲ ਠੰਡੀ ਹੋ ਗਈ ਜਾਂ ਕੋਈ ਗੱਲਬਾਤ ਉਹ ਨਿਬੜ ਗਈ, ਉਦੋਂ ਬਾਅਦ ਚ ਪਾ ਜਾਂਗੇ। ਹੂੰ ਤੇ ਤੂੰ ਵੀ ਤੂੰ ਵੀ ਹੁਣ ਮਾੜਾ ਮੋਟਾ ਇੰਨਾ ਕੁ ਧਿਆਨ ਰੱਖੀ ਵੀ ਕੋਈ ਵੀ ਗੱਲਬਾਤ ਹੁੰਦੀ ਹੈ ਨਾ ਆਸੇ ਪਾਸੇ, ਤੇ ਬਸ ਮੇਰੇ ਨਾਲ ਸ਼ੇਅਰ ਕਰਨੀ ਹੈ, ਕਿਸੇ ਹੋਰ ਨੂੰ ਦੱਸਦੀ, ਆਪਦੇ ਘਰ ਵਾਲੀ ਨੂੰ ਨਾ ਦੱਸਦੀ ਤੂੰ।
ਗੱਲ ਤਾਂ ਤੇਰੀ ਠੀਕ ਆ। ਉਹ ਨਹੀਂ ਉਹ ਭਰਾਵਾ, ਮੈਂ ਆਪਦੇ ਹੱਡ ਥੋੜੀ ਕਟਾਉਣੇ ਆ।
ਹਾਂ, ਤੇਰਾ ਪਤਾ ਕੋਈ ਨੀ, ਮੁੜ ਕੇ ਆਪਦੇ ਘਰ ਵਾਲੇ ਨਾਲ ਤੂੰ ਗੱਲ ਕਰ ਲਵੇਂ ਤੇ ਮੁੜ ਕੇ ਬਸ ਸਾਰੀ ਗੱਲ ਬਸ ਉਹ ਹੋ ਜੂ ਉਲਟ ਪੁਲਟ।
ਲੈ, ਉਹਨੂੰ ਮੈਂ ਕਰ ਦੂੰਗਾ ਗੱਲ ਉਹਦੇ ਕੋਲੇ, ਉਹ ਤੇਰੇ ਸੱਸ ਨਾਲੋਂ ਵੀ ਭੈੜੀ ਆ ਉਹ ਤਾਂ।
ਹੁਣ ਤੂੰ ਐਂ ਕਰ, ਕੱਪੜੇ ਚੱਕ ਕੇ ਤੇ ਵੱਡੇ ਅੱਡੇ ਤੇ ਆ ਜਾ।
ਚੱਲ ਬਾਈ, ਮੈਨੂੰ ਚਾਰ ਹਜ਼ਾਰ ਰੁਪਈਆ ਤਾਂ ਦੇ ਦੇ।
ਠੀਕ ਹੈ? ਹਾਂ,
ਉਹ ਘਰੇ ਜੇ ਉਹਨੇ ਬੋਲਿਆ ਵੀ ਮੈਨੂੰ ਕੁਛ ਦੇ ਕੇ ਜਾ।
ਤੂੰ ਐਂ ਕਰੀ, ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਜਾਈਂ ਸ਼ਿੰਦਰਬਾਣੀਆਂ ਕੋਲ।
ਹਾਂ,
ਠੀਕ ਹੈ? ਸ਼ਿੰਦਰਬਾਣੀ ਵਾਲੇ ਨੂੰ ਮੈਂ ਕਹਿ ਦੂੰਗਾ ਫੋਨ ਕਰਕੇ, ਉੱਥੇ ਉਹਨੂੰ ਕਹਿ ਦੀ, ਭਰਜਾਈ ਨੂੰ ਕਹਿ ਦੀ ਸ਼ਿੰਦਰਬਾਣੀਆਂ ਕੋਲੇ ਵਗ ਜਾ ਚੁੱਪ ਕਰਕੇ, ਰਾਸ਼ਨ ਪਾਣੀ ਜਿਹੜੀ ਵੀ ਚੀਜ਼ ਉਹ ਆਪੇ ਚੱਕ ਲਈ, ਉਸ ਦਸ ਹਜ਼ਾਰ ਰੁਪਏ ਦਾ ਸਮਾਨ ਚੱਕ ਲੈ।
ਉਹ ਸੌਦਾ ਪੱਤਾ ਹੀ ਚੱਕਣਾਗਾ ਉਹ ਉੱਥੇ। ਚੱਲ ਠੀਕ ਹੈ, ਚੱਲ।
ਠੀਕ ਹੈ ਨਾ? ਬਸ ਉਹਨੂੰ ਆਪਾਂ ਕਹਿ ਦਿੰਦੇ ਹਾਂ ਫਿਰ, ਬਾਕੀ ਆਪਾਂ ਦੇਖਦੇ ਹਾਂ ਕੀ ਗੱਲਬਾਤ ਹੈ।
ਹਾਏ ਕੁੜੇ ਰਣਜੀਤ, ਮੈਨੂੰ ਤਾਂ ਕੁਛ ਦਾਲ ਚ ਕਾਲਾ ਲੱਗਦਾ ਹੈ।
ਹਾਂ ਮਾਂ, ਗੱਲ ਤਾਂ ਮੈਨੂੰ ਵੀ ਐਂ ਲੱਗਦੀ ਹੈ।
ਹਾਂ, ਜਿਵੇਂ ਕੁੜੇ ਦੋਨਾਂ ਦੇ ਮੂੰਹ ਪੇਚ ਪਏ ਆ ਇਹਨਾਂ ਦੇ ਤਾਂ।
ਹਾਂ, ਮੋਟਰਸਾਈਕਲ ਤੋਂ ਵੀ ਕਹਿੰਦੇ ਡਿੱਗ ਗਏ।
ਹਾਂ।
ਨਹੀਂ ਮਾਂ, ਚੱਲ ਡਿੱਗ ਗਏ ਹੋਣਗੇ ਮੋਟਰਸਾਈਕਲ ਤੋਂ, ਪਰ ਮੈਨੂੰ ਤਾਂ ਐਂ ਸੋਚ ਲੱਗੀ ਪਈ ਐ ਪੱਟੀ ਪੁੱਟੀ ਕਰਾ ਜਾਂਦਾ ਕੋਈ, ਕਿਤੇ ਹੁਣ ਜ਼ਿਆਦਾ ਨਾ ਵੱਜੀ ਹੋਵੇ ਸੱਟ।
ਨਾਲੇ ਗੱਲ ਇੰਨੀ ਹੈ, ਜੇ ਕਿਸੇ ਦੇ ਸੱਟ ਸੁੱਟ ਵੱਜਦੀ ਹੈ ਤਾਂ ਭਾਈ ਅਗਲਾ ਦੋ ਦਿਨ ਘਰੇ ਆਰਾਮ ਕਰਦਾ ਹੈ, ਵੀ ਚੱਲ ਕੋਈ ਦਵਾਈ ਬੂਟੀ ਲੈਂਦਾ। ਇਹਨੇ ਤਾਂ ਨਾ ਦਵਾਈ ਲਈ ਨਾ ਬੂਟੀ ਲਈ, ਕੁਛ ਵੀ ਨਹੀਂ ਲਿਆ। ਇਹ ਤਾਂ ਛੇਤੀ ਚੱਕ, ਮੈਂ ਕਹਿੰਦਾ ਛੇਤੀ ਦੇਣੇ ਕੱਪੜੇ ਪਾ ਦੋ, ਮੈਂ ਤਾਂ ਪਾਣੀ ਵਾਲਿਆਂ ਕੋਲੇ ਜਾਣਾ। ਕੁਛ ਠੀਕ ਜੀ ਨਹੀਂ ਲੱਗੀ ਮੈਨੂੰ ਇਹਨਾਂ ਦੀ ਗੱਲ।
ਮੈਂ ਵੀ ਹੁਣ ਐਂ ਸੋਚਦੀ ਸੀ, ਮੈਂ ਕਿਹਾ ਚੱਲ ਬਥੇਰਾ ਮੈਂ ਤਾਂ ਟਾਲੇ ਵੱਟੇ ਲਾਏ ਵੀ ਚੱਲ ਉਹਨਾਂ ਨੂੰ ਬੁਲਾ ਲੈਂਦੇ ਆ ਬਾਈ ਹੋਰਾਂ ਨੂੰ, ਉਹ ਵਗ ਜਾਣਗੇ ਨਾਲ।
ਹਾਂ,
ਮੈਂ ਤਾਂ ਐਂ ਤਾਂ ਸੋਚਦੀ ਸੀ, ਤੂੰ ਵੀ ਨਹੀਂ ਕੁਛ ਬੋਲੀ। ਤੂੰ ਕਹਿ ਦਿੰਦੀ ਵੀ ਭਾਈ ਉਹਨਾਂ ਨੂੰ ਨਹੀਂ ਲੈ ਜਾਣਾਗਾ, ਆ ਕੁੜੀ ਨੂੰ ਲੈ ਜਾ ਨਾਲ।
ਮੈਂ ਕਿਹਾ ਤਾਂ ਸੀ, ਮੈਂ ਕਿਹਾ ਅਸੀਂ ਵਗ ਚੱਲਦੇ ਆ, ਉਹ ਤਾਂ ਕਹਿੰਦਾ ਨਾ ਨਾ ਭੇਜਾ ਬੋਲਦਾ ਬੁੜੀਆਂ ਕੀ ਕਰੂੰਗੀਆਂ। ਤੇ
ਪਰ ਜੇ ਮੈਂ ਵਗ ਵੀ ਜਾਂਦੀ, ਮੈਨੂੰ ਕਿਹੜਾ ਇਹਨਾਂ ਨੇ ਕੁਛ ਪਤਾ ਲੱਗਣ ਦੇਣਾ ਸੀਗਾ।
ਤੂੰ ਦੇਖੀ ਜਾਈ, ਥੋੜੇ ਦਿਨ ਰੁਕ, ਗੱਲ ਕੋਈ ਨਾ ਕੋਈ ਜ਼ਰੂਰ ਨਿਕਲੂਗੀ।
ਹਾਂ, ਦੇਖ ਲੈ।
ਹਾਂ,
ਆਇਆ ਸੀ ਹੁਣ ਚਾਰ ਦਿਨਾਂ ਵਾਸਤੇ, ਫੇਰ ਟੱਪ ਗਿਆ ਤੇ ਘਰੇ ਵੜਨ ਨੂੰ ਜੀ ਨਹੀਂ ਕਰਦਾ ਫਿਰ।
ਬਸ ਮੇਰਾ ਤਾਂ ਜਿੱਥੋਂ ਤੱਕ ਨਿਸ਼ਾਨਾ ਹੈ ਨਾ, ਆ ਮੇਰਾ ਦਿਮਾਗ ਕਹਿੰਦਾ ਜਿਹੜਾ ਜ਼ਰੂਰ ਮਨਿੰਦਰ ਦੀ ਕੋਈ ਗੱਲ ਹੈ।
ਮਾਂ, ਤੂੰ ਤਾਂ ਹੈ ਕਹਿ ਕੇ ਇੱਕ ਤਾਂ ਮੈਨੂੰ ਡਰਾ ਦਿੰਦੀ ਹੈਗੀ ਆ। ਜੇ ਮਨਿੰਦਰ ਦੀ ਕੋਈ ਗੱਲ ਹੋਈ ਨਾ ਤੇ ਹੁਣ ਨੂੰ ਪਤਾ ਲੱਗ ਜਾਂਦਾ। ਕਿੰਨੇ ਦਿਨ ਹੋ ਗਏ ਲੈ ਦੱਸ ਗਾਇਬ ਹੋਈ ਨੂੰ ਉਹਨੂੰ।
ਓਹੋ, ਗਾਇਬ ਹੋਈ ਨੂੰ ਅਗਲੇ ਭਾਲੀ ਜਾਂਦੇ ਆ, ਆਪਾਂ ਕਿਹੜਾ ਮੁੜ ਕੇ ਅਗਲੇ ਨੂੰ ਫੋਨ ਕਰਿਆ ਜਾਂ ਕੋਈ ਗੱਲਬਾਤ ਹੋ। ਪਰ ਗੱਲ ਤਾਂ ਇਹੀ ਹੈ, ਜਿਹੜਾ ਇਹ ਚੱਕਵੇਂ ਪੈਰੀ ਵਗ ਗਿਆ ਇੱਥੋਂ।
ਹੋਰ
ਤੇ ਮਾਂ ਦੇਖਿਆ ਕਿਵੇਂ ਮਿੱਠੇ ਪੋਚੇ ਮਾਰਦੀ ਹੈ, ਕੁਛ ਨਹੀਂ ਭੈਣ ਜੀ, ਲੈ ਗੱਲ ਕੀ ਹੋਣੀ ਹੈ, ਕੋਈ ਗੱਲ ਨਹੀਂ।
ਉਹਦੇ ਕੋਲ ਆ ਕੇ ਉਹਦੀ ਹੋ ਜਾਂਦੀ ਹੈ ਮਿੰਟ 'ਚ।
ਹਾਂ,
ਸੱਚੀ ਬਾਲਾ ਮਾਂ ਦਾ ਤਾਂ।
ਇਹ ਤਾਂ ਜੇ ਕੋਈ ਗੱਲ ਹੋਊ ਤਾਂ ਨਹੀਂ ਦੱਸਦੀ, ਐਡੀ ਮਿੰਨੀ ਤੀਵੀਂ ਆ ਇਹ।
ਮੇਰੀ ਗੱਲ ਸੁਣ ਮਾਂ, ਆਪਾਂ ਨੂੰ ਵਿੜਕ ਰੱਖਣੀ ਚਾਹੀਦੀ ਹੈ। ਹੁਣ ਮੈਂ ਤਾਂ ਘਰੋਂ ਬਾਹਰ ਜਾ ਨਹੀਂ ਸਕਦੀ, ਤੂੰ ਤਾਂ ਜਾ ਹੀ ਸਕਦੀ ਹੈ, ਤੂੰ ਤਾਂ ਵਿੜਕ ਲੈ ਹੀ ਸਕਦੀ ਹੈ ਵੀ ਗੱਲ ਕੀ ਹੈ।
ਤੂੰ ਫਿਕਰ ਨਾ ਕਰ,
ਭਾਵੇਂ ਪਾਣੀ ਵਾਲਿਆਂ ਕੋਲ ਗਏ ਐ ਕਿ ਕਿੱਧਰ ਗਏ ਐ ਇਹ।
ਤੂੰ ਫਿਕਰ ਨਾ ਕਰ, ਇਹ ਗੱਲ ਦੀ ਵਿੜਕ ਲਾਵਾਂਗੇ ਆਪਾਂ ਵੀ ਕੀ ਗੱਲ ਹੈ।
ਹਾਂ
ਹਾਂ, ਜਦੋਂ ਦੇਖਿਆ ਮੈਂ ਮੋਟਰ ਦਾ ਪੁੱਛਿਆ ਕਿਵੇਂ ਇੱਕ ਦੂਜੇ ਹੋਰ ਹੀ ਹੋ ਗਏ, ਮੂੰਹ ਹੀ ਉੱਡ ਗਏ।
ਹਾਂ, ਮੂੰਹ ਉੱਡ ਗਏ।
ਹਾਂ,
ਉਹ ਤਾਂ ਮੈਂ ਵੀ ਦੇਖਿਆ ਵੀ ਗੱਲ ਤਾਂ ਕੋਈ ਹੈਗੀ ਐ, ਵੀ ਨਹੀਂ ਤਾਂ ਇੱਕੋ ਦਮ ਦੱਸ ਦਿੰਦੇ ਵੀ ਹਾਂ ਮੋਟਰ ਖਰਾਬ ਸੀ, ਮੋਟਰ ਠੀਕ ਕਰਾਤੀ।
ਕੋਈ ਨਾ, ਆ ਜੂਗੀ ਮੂਹਰੇ ਹੌਲੀ ਹੌਲੀ, ਤੂੰ ਫਿਕਰ ਨਾ ਕਰ। ਇਹ ਕਹਿੰਦੇ ਆ ਨਾ ਵੀ ਇਹ ਬੁੜੀ ਵਗ ਜੇ ਇੱਥੋਂ, ਹੈ ਸਾਨੂੰ ਖੁੱਲ ਬਾਹਰ ਹੋ ਜਾਣਾ।
ਹੂੰ
ਇਹ ਗੱਲ ਗੱਲ ਤੇ ਟੋਕਦੀ ਹੈ, ਪਰ ਜਿੰਨਾ ਚਿਰ ਇਹ ਗੱਲ ਸਾਫ਼ ਨਹੀਂ ਹੁੰਦੀ, ਜਮਾ ਸੀਸਾ ਮੂਹਰੇ ਨਹੀਂ ਆਉਂਦਾ, ਉਹਨਾਂ ਚਿਰ ਨਹੀਂ ਮੈਂ ਜਾਂਦੀ।
ਹਾਂ ਮਾਂ, ਮੈਂ ਵੀ ਤੈਨੂੰ ਐਂ ਹੀ ਕਹਿੰਦੀ ਆ ਵੀ ਉਹਨਾਂ ਚਿਰ ਜਾਈ ਨਾ, ਮੈਨੂੰ ਤਾਂ ਇਕੱਲੀ ਨੂੰ ਕੀ ਲਈ ਬੈਠੇ ਨੇ ਇਹ।
ਹਾਂ,
ਤੈਨੂੰ ਪਤਾ ਹੀ ਹੈ ਮੈਨੂੰ ਤਾਂ, ਮੇਰੇ ਤਾਂ ਮੂਹਰੋਂ ਭੱਜ ਭੱਜ ਬੋਲਦੇ ਨੇ ਇਹ।
ਤੈਨੂੰ ਨਹੀਂ ਇਹ ਦਵਾਲ, ਇਹਨਾਂ ਤਾਂ ਮੈਂ ਹੀ ਸਿੱਧੇ ਕਰੂੰ, ਤੂੰ ਫਿਕਰ ਨਾ ਕਰ।
ਹਾਂ,
ਹਾਂ, ਉਹ ਭੇਜਿਆ ਜੇ ਦੇਖਿਆ ਕਿਵੇਂ ਮੱਚਦਾ, ਤੇਰੀ ਸੱਸ ਐਂ ਬੋਲਦੀ ਐਂ ਬੋਲਦੀ, ਸੁਣੋ ਕਰਤੂਤਾਂ ਸੁਣਨ ਵਾਲੀਆਂ ਨਹੀਂ। ਮੈਨੂੰ ਕੀ ਲੋੜ ਆ ਬੋਲਣ ਦੀ ਕਿਸੇ ਨੂੰ?
ਇਹਨਾਂ ਦਾ ਸੱਚੀ ਇਹ ਜਿੱਦੇ ਦਾ ਆਇਆ ਨਾ ਦਫੈੜ ਹੀ ਉਦੋਂ ਦਾ ਪਿਆ ਹੈਗਾ।
ਹਾਂ,
ਪਹਿਲਾਂ ਐ ਸੁਸਰੀ ਵਾਂਗੂ ਵਸਦੇ ਸੀ ਮਾਂ, ਜਮਾਂ ਨਹੀਂ ਸੀ ਘਰੇ ਕੋਈ ਲੜਾਈ ਝਗੜਾ।
ਨਹੀਂ ਇਹਨੇ ਪਿੰਡ ਨਹੀਂ ਸੀ ਖਹਿੜਾ ਛੱਡਿਆ, ਹੁਣ ਰੁੜਨਾ ਇੱਥੇ ਵੀ ਮਗਰ ਆ ਜਾਂਦਾ।
ਹੋਰ
ਹਾਂ, ਪਤਾ ਨਹੀਂ ਇਹਨਾਂ ਦੇ ਘਰ ਦੇ ਰੋਕਦੇ ਨਹੀਂ ਇਹਨੂੰ। ਹਾਂ,
ਕੀ ਰੋਕਣਾ, ਉਹ ਆਪ ਤਾਂ ਤੁਰੀ ਫਿਰਦੀ ਹੈ ਨਾ, ਇਹਨੂੰ ਰੋਕ ਕੇ ਨਾ ਆਪ ਤਾਂ ਉਹ ਕਦੇ ਕਿਸੇ ਦੇ ਬਾਗੀ ਕਦੇ ਕਿਸੇ ਦੇ ਬਾਗੀ, ਉਹੋ ਜਿਹੀ ਤੀਵੀਂ ਹੋਈ ਫਿਰਦੀ, ਉਹੋ ਜਿਹਾ ਆਪ ਹੋਇਆ ਫਿਰਦਾ ਹੈਗਾ। ਕਹੇਂਗੀ ਆਖਦੀ ਹੈ।
ਚੱਲ ਤੂੰ ਚੁੱਪ ਕਰ। ਹੈਂ, ਤੇਰੀ ਸੱਸ ਮੂਹਰੇ ਤਾਂ ਕੋਈ ਗੱਲ ਨਹੀਂ ਕਰਨੀ। ਹਾਂ, ਇਹਨੂੰ ਤਾਂ ਭੇਤ ਨਹੀਂ ਦੇਣਾ।
ਨਾ ਨਾ ਮਾਂ, ਇਹਨੂੰ ਤਾਂ ਨਹੀਂ ਭੇਜ ਦਿੰਦੇ, ਪਰ ਮੈਂ ਤੈਨੂੰ ਕਹਿੰਦੀ ਆ ਵੀ ਤੂੰ ਪਤਾ ਲਾ ਕੀ ਗੱਲ ਹੈ।
ਹੂੰ, ਨਾ ਕੋਈ ਨਾ, ਮੈਂ ਹੌਲੀ ਹੌਲੀ ਵਿੜਕ ਲੈਂਦੀ ਆ। ਹਾਂ,
ਚੱਲ ਤੂੰ ਜਦੋਂ ਆ ਆ ਜਾਂਦਾ ਨਾ ਘਰੇ, ਉਦੋਂ ਬਾਹਲਾ ਨਾ ਭੱਜ ਭੱਜ ਬੋਲਿਆ ਕਰ। ਉਹੀ ਗੱਲ ਜੇ ਮੂਹਰੇ ਬੋਲਦੀ ਆ ਫਿਰ ਕਹਿ ਦਿੰਦਾ ਵਗ ਜਾ ਆਪਦੇ ਪਿੰਡ।
ਨਾ ਨਾ, ਮੈਨੂੰ ਕੀ ਲੋੜ ਹੈ ਮੂਹਰੇ ਬੋਲਣ ਦੀ, ਮੈਂ ਤਾਂ ਬੋਲਦੀ ਨਹੀਂ।
ਹੋਰ ਮੈਂ ਤਾਂ ਕਹਿੰਦੀ ਆ ਮਿੱਠੀ ਹੋ ਕੇ ਸਗੋਂ।
ਮੈਂ ਤਾਂ ਨਪੁੱਤੇ ਦੀ ਉਹੀ ਗੱਲ, ਮੇਰੀ ਜੀਭ ਮੱਚੜੀ ਰਹਿੰਦੀ ਨਹੀਂ। ਜਦੋਂ ਉਹ ਆਇਆ ਕਹਿੰਦਾ ਮੋਟਰਸਾਈਕਲ ਤੋਂ ਡਿੱਗ ਪਿਆ, ਐਕਸੀਡੈਂਟ ਹੋ ਗਿਆ। ਪਰ ਐਕਸੀਡੈਂਟ ਵਾਲੇ ਇਹਨਾਂ ਦੇ ਲੱਛਣ ਹੈ ਨਹੀਂ, ਨਾ ਤਾਂ ਕਿਤੇ ਗੋਡੇ ਤੇ ਵੱਜੀ, ਨਾ ਕਿਤੇ ਪੈਰ ਤੇ ਵੱਜੀ, ਨਾ ਕੋਈ ਕੱਪੜਾ ਲੀੜਾ ਲਿਬੜਿਆ। ਥੱਲੇ ਡਿੱਗਦਾ ਬੰਦਾ ਕੋਈ ਰੇਤਾ ਪੇਤਾ ਤਾਂ ਲੱਗਦਾ ਹੀ ਹੈ। ਹੈਂ, ਮੀਂਹ ਆ ਕੇ ਹਟਿਆ, ਗਲੀਆਂ ਗਲੀਆਂ ਚ ਗਾਰੇ ਨੇ।
ਹਾਂ ਮਾਂ, ਇਹ ਤਾਂ ਗੱਲ ਹੈਗੀ ਆ, ਉਹਨਾਂ ਦਾ ਤਾਂ ਕੋਈ ਲੀੜਾ ਕੱਪੜਾ ਹੀ ਨਹੀਂ ਸੀ ਲਿਬੜੇ।
ਤੂੰ ਇਹ ਤਾਂ ਸੋਚ, ਉਸ ਨਹੀਂ ਸੀ ਲੀੜਾ ਕੱਪੜਾ ਲਿਬੜਿਆ, ਵਧੀਆ ਉਹਨਾਂ ਦੇ ਕੱਪੜੇ ਪਏ ਨੇ, ਤੇ ਬਸ ਇਹ ਕੋਈ ਹੋਰ ਹੀ ਹੈ ਗੱਲਬਾਤ। ਤੂੰ ਚੁੱਪ ਕਰ। ਹਾਂ ਹਾਂ,
ਚਲ ਪਤਾ ਕਰਦੇ ਆ ਫਿਰ ਕੀ ਬਣੂਗਾ।
ਕੋਈ ਨਾ। ਹਾਂ
ਤੂੰ ਹੀ ਕਰਨਾ ਹੁਣ, ਮੈਂ ਤਾਂ ਸੱਚ ਬੈਠੀ ਆ ਭਾਈ, ਮੈਂ ਕੀ ਕਰਨਾ ਹੈਗਾ ਪਤਾ।
ਹਾਂ, ਮੈਂ ਆਪੇ ਕਰੂੰਗੀ। ਆ ਜਾ, ਕੌਲੇ ਨਾਲ ਲਾ ਕੇ ਵੀ ਨਾ ਸੁਣਦੀ ਹੋਵੇ, ਇਹੋ ਜਿਹੀ ਇਹ। ਹਾਂ,
ਹਾਂ, ਇਹਦੇ ਕੋਲ ਤਾਂ ਸਗੋਂ ਨਾ ਬਾਹਲਾ ਬੋਲਣ ਦੀ ਲੋੜ ਹੀ ਨਹੀਂ। ਜੇ ਤੂੰ ਬੋਲਦੀ ਐ ਉਦੋਂ ਹੀ ਦੇਖ ਲੈ, ਆਉਂਦਿਆਂ ਸਾਰ ਘਰੇ ਨਹੀਂ ਵੜਨ ਦਿੱਤਾ।
ਨਹੀਂ ਮੈਂ
ਲੱਗ ਗਈ ਜਦੋਂ ਦੀ ਆਈ ਐ ਤੇਰੀ ਸੱਸ ਤਾਂ ਉਦੋਂ ਦੀ ਲੱਗੀ ਪਈ ਐ, ਆਉਂਦਿਆਂ ਸਾਰ ਹੀ ਲੱਗ ਗਈ। ਇਹ ਤਾਂ ਉਹਦੇ ਮੂਹਰੇ ਉਹਦੀ ਬਣ ਜਾਂਦੀ ਐ।
ਮੈਂ ਕਿੱਥੇ ਬੋਲਦੀ ਹਾਂ, ਇਹ ਬੁਲਾਉਂਦੀ ਹੈ ਜਦੋਂ ਗੱਲਾਂ ਇਹੋ ਜਿਹੀਆਂ ਕਰਦੀ ਹੈ। ਹਾਂ, ਪੈਂਤਾ ਕਰਦੀ ਹੈ, ਤੈਨੂੰ ਕਿਵੇਂ ਲੱਗਦੀ ਹੈ ਇਹ?
ਚਲ ਠੀਕ ਆ, ਆ ਜਾ ਤੂੰ ਸਬਜ਼ੀ ਚੀਰ ਦੇ, ਮੈਂ ਉਹ ਕਰਦੀ ਆਂ ਮਾੜਾ ਮੋਟਾ ਕੰਮ ਧੰਦਾ ਜਿਹਾ।
ਚੱਲ ਆ ਜਾ, ਚੀਰਤਨੀ।
ਨਾ ਕਿੰਨਾ ਟਾਈਮ ਹੋ ਗਿਆ, ਮਨਿੰਦਰ ਨੂੰ ਤਾਂ ਹਜੇ ਤੱਕ ਸੁਰਤ ਨਹੀਂ ਆਈ ਹੈਗੀ। ਨਾਲੇ ਆ ਦੇਖੀ ਕਿੱਡੇ ਕਿੱਡੇ ਲੀਲ ਪਾ ਰੱਖੇ ਨੇ ਮੇਰੀ ਧੀ ਦੇ।
ਖਬਰਾਂ ਬੇੜਾ ਬੈਠੇ ਵਾਲੇ ਨੇ ਕਿੰਨੀ ਕੁ ਜਵਾਕੜੀ ਕੁੱਟੀ ਕੱਟੀ ਆ, ਦੇਖ ਹੱਥਾਂ ਤੇ ਵੀ ਝਰੀਟਾਂ ਮਾਰ ਛੱਡੀਆਂ ਹੈਗੀਆਂ। ਕੋਈ ਨਹੀਂ ਭਾਬੀ, ਆਜੂ ਸੁਰਤ, ਡਾਕਟਰ ਕਹਿ ਕੇ ਤਾਂ ਗਿਆ ਹੌਲੀ ਹੌਲੀ ਦਵਾਈ ਬੂਟੀ ਲੱਗੀ ਆ, ਕੁਛ ਤਾਂ ਉਹਦਾ ਨਸ਼ਾ ਉਸ ਜਵਾਕੜੀ ਦਾ ਜਦੋਂ ਇੰਨਾ ਬਲੱਡ ਘਟਿਆ ਸੀ।
ਤੂੰ ਮੇਰੀ ਗੱਲ ਸੁਣ ਪੁੱਤ, ਜੇ ਮੁੰਡਾ ਆ ਗਿਆ ਨਾ ਤੂੰ ਕੁਛ ਬੋਲਣਾ ਬੋਲਣਾ ਨਹੀਂਗਾ, ਕਿਤੇ ਮਾਂ ਦੀ ਸਹਿ ਤੇ ਇੱਥੇ ਲੁਤਰੋ ਮਾਰੀ ਜਾਵੇਂ।
ਹਾਂ ਬੇਬੇ। ਨਾ ਨਾ ਬੇਬੇ, ਮੈਂ ਕੀ ਬੋਲਣਾ ਹੈਗਾ, ਅੱਗੇ ਭਾਵੇਂ ਮੈਂ ਕਿੰਨਾ ਕੁ ਬੋਲਦੀ ਆ।
ਆਦੀ ਮਾਂ ਦੀ ਸਹਿ ਤੇ ਲੱਗ ਜਾਂਦੀ ਹੈ ਨਾ ਬੋਲਣ ਤੂੰ।
ਓਹੋ, ਨਹੀਂ ਬੋਲਦੀ ਗੀ।
ਤੈਨੂੰ ਸਾਰੀਆਂ ਭਿੱਤੀਆਂ ਤੇਰੀ ਮਾਂ ਪੜਾਉਂਦੀ ਹੈਗੀ, ਤੂੰ ਇਹਦਾ ਖਹਿੜਾ ਛੱਡ ਦੇ, ਤੂੰ ਇਹਦੀਆਂ ਨਾ ਸੁਣਿਆ ਕਰ। ਜੇ ਤੂੰ ਆਪਦਾ ਘਰ ਵਸਾਉਣਾਗਾ, ਜੇ ਤੂੰ ਇਹਦੇ ਮਗਰ ਲੱਗਣਾ ਤੇਰਾ ਘਰ ਨਹੀਂ ਵਸਣਾਗਾ।
ਬੇਬੇ, ਮੈਂ ਉਹਦੇ ਮਗਰ ਨਹੀਂ ਲੱਗਦੀ ਗੀ। ਉਹ ਕੀ ਕਰੇ, ਉਹਨੇ ਬੋਲਣਾ ਹੀ ਆ। ਆ ਦੇਖ ਲੈ ਉਹਦੇ ਕੀ ਕੁਛ ਬੋਲਦਾ ਸੀਗਾ, ਸਾਰਾ ਕੁਛ ਮਾਂ ਨੇ ਜਾ ਕੇ ਦੱਸਤਾ ਮੈਨੂੰ ਵੀ ਐਂ ਬੋਲਦਾ, ਪੁੱਠਾ ਸਿੱਧਾ ਬੋਲਦਾ। ਤਲਾਕ ਤੇ ਗੱਲ ਕਹਿਤੀ ਵੀ ਲੈ ਦੱਸ, ਐਂ ਹੀ ਤਲਾਕ ਹੋ ਜਾਂਦੇ ਆ।
ਉਹ ਤੂੰ ਉਹਨੇ ਗੁੱਸੇ 'ਚ ਕਿਹਾ ਸੀ ਜਦੋਂ ਤੇਰੀ ਮਾਂ ਹਟੀ ਨਹੀਂ ਬੋਲਣੋਂ। ਤੇਰੀ ਮਾਂ ਕਿਹੜਾ ਹਟੀ ਆ ਬੋਲਣੋਂ? ਤੇਰੀ ਮਾਂ ਦੇ ਤਾਂ ਏਡੀ ਜੀਭ ਲੱਗੀ ਆ, ਸਾਨੂੰ ਤਾਂ ਸਾਹ ਨਹੀਂ ਕੱਢਣ ਦਿੱਤਾ।
ਨਾ ਕੀ ਕਹੀ ਜਾਂਦੀ ਹੈ ਮੇਰੀ ਧੀ ਨੂੰ ਤੂੰ ਵੀ ਉਹ ਆ ਕੇ ਬੋਲੂਗਾ? ਤੂੰ ਉਹਨੂੰ ਇੱਕ ਲਫ਼ਜ਼ ਹੀ ਕਢਾ ਦੀ ਉਹਦੇ ਮੂੰਹ ਚੋਂ, ਦੇਖੀ ਉਹਦੇ ਨਾਲ ਕੀ ਬਣਦੀ ਐ। ਗੱਲਾਂ ਦੇਖ ਕਰਦੀ ਐ ਮਾਂ ਦੇ ਪਿੱਛੇ, ਨਾ ਮਾਂ ਸਿਖਾਉਂਦੀ ਐ।
ਨਾ
ਮਾਂ ਇਹ ਕਹਿੰਦੀ ਐ ਵੀ ਮੇਰੀ ਧੀ ਨੂੰ ਵੀ ਤੂੰ ਉੱਥੇ ਬੈਠ।
ਨਾ ਸਾਨੂੰ ਹੁਣ ਤੂੰ ਬੋਲਣਾ ਬੰਦ ਕਰਨਾਗਾ, ਬੋਲਣਾ ਬੰਦ ਕਰਨਾ ਸਾਨੂੰ ਮਾਂ ਪੁੱਤਾਂ ਨੂੰ।
ਹਾਂ, ਤੁਹਾਡੀ ਬੋਲਤੀ ਤਾਂ ਮੈਂ ਹੀ ਬੰਦ ਕਰੂੰ, ਤੂੰ ਦੇਖੀ ਜਾਈ। ਤੇ ਨਾਲੇ ਮਨਿੰਦਰ ਦਾ ਪਤਾ ਲੱਗ ਜਾਣ ਦੇ ਵੀ ਕਿੱਕਰ ਕੋਲੇ ਸੀ, ਫਿਰ ਬਣਦੀ ਦੇਖੀ ਤੁਹਾਡੇ ਨਾਲ ਕੀ ਐ।
ਨਾ ਫਿਰ ਤੂੰ ਕੀ ਕਰ ਦੇਂਗੀ ਜੇ ਕਿੱਕਰ ਕੋਲੇ ਸੀਗੀ ਤਾਂ?
ਹਾਂ, ਮੈਂ ਨਹੀਂ ਕਰਦੀ, ਮੈਂ ਨਹੀਂ ਕਰਦੀ, ਕਰਨ ਵਾਲੇ ਕਰਨਗੇ, ਦੇਖੀ ਸਹੀ।
ਹਾਂ, ਤੂੰ ਕੀ ਕਰੇਂਗੀ ਫਿਰ?
ਹਾਂ
ਨਾ ਜਿਹੜੇ ਆ ਤੂੰ ਦੂਨੇ ਮਾਰਦੇ ਨਾ, ਇਹ ਕੋਈ ਨਹੀਂ ਮਾਰਦਾਗਾ, ਤੇਰਾ ਜਮਾਈ ਆ, ਤੂੰ ਸਮਝ ਕੇ ਗੱਲ ਕਰਿਆ ਕਰ। ਤੂੰ ਇਹਦੀ ਸਿਹਤ ਤੇ ਅਸਰ ਮੂੰਹ ਪਾਈ ਜਾਂਦੀ ਆ।
ਜਮਾਈ ਜਮਾਈ ਉਹ ਜਮਾਈ ਸੀ ਉਹਦੇ ਜਿੱਦਾਂ ਕਹਿੰਦਾ ਸੀ ਜਾ ਵਗ ਜਾ ਮੇਰੇ ਘਰੋਂ। ਹੈ ਹੈਂ?
ਫਿਰ ਉਹਨੇ ਤਾਂ ਕਹਿਣਾ ਸੀ ਜੇ ਤੂੰ ਹਟੀ ਨੀ ਗੀ, ਉਹ ਕੀ ਕਰੇ ਅੱਕ ਕੇ?
ਜਦੋਂ ਮੈਂ ਤੁਹਾਨੂੰ ਸੱਚੀ ਗੱਲ ਕਹਿੰਦੀ ਆ ਨਾ, ਤੁਹਾਡੇ ਮਿਰਚਾਂ ਲੱਗਦੀਆਂ, ਬੁੜਕ ਉੱਠਦੇ ਹੋ ਤੁਸੀਂ, ਬੁੜਕ ਅੱਗ ਲੱਗ ਜਾਂਦੀ ਆ ਤੁਹਾਡੇ।
ਨਾ ਮਿਰਚੇ ਤਾਂ ਫੇਰ ਲੱਗਣਗੀਆਂ ਹੀ ਆ, ਜਿਹਦਾ ਝੂਠੇ ਦੂਨੇ ਮਾਰੂ ਨਾ ਅਗਲਾ, ਮਿਰਚੇ ਤਾਂ ਲੱਗਣਗੀਆਂ ਹੀ।
ਹਾਂ, ਝੂਠੇ,
ਬੇਬੇ ਤੂੰ ਚੁੱਪ ਕਰ ਜਾ।
ਹਾਂ, ਝੂਠਾ ਸੀਗਾ।
ਮਾਂ ਕਿਉਂ ਬਲੱਡ ਵਧਾਉਂਦੀ ਆਪਦਾ?
ਚੁੱਪ ਕਰ, ਬਲੱਡ ਵਧਾਉਣੀ ਐ। ਇਹ ਝੂਠੇ ਨਹੀਂ, ਇੱਕ ਦਿਨ ਨਾ ਤੇਰੇ ਅੱਖਾਂ ਸਾਹਮਣੇ ਇਹ ਗੱਲ ਹੋਊਗੀ ਵੀ ਹਾਂ ਕਿੱਕਰ ਨੇ ਲੁਕੋਈ ਸੀ ਮਨਿੰਦਰ ਨੂੰ, ਤੇਰੇ ਸਾਹਮਣੇ ਆਊ, ਫੇਰ ਤੈਨੂੰ ਪਤਾ ਲੱਗੂਗਾ।
ਚੱਲ ਜਿੱਦੇ ਅੱਖਾਂ ਜਿੱਦੇ ਅੱਖਾਂ ਦੇ ਮੂਹਰੇ ਆਈ ਨਾ ਤੂੰ, ਓਦਾਂ ਮੈਨੂੰ ਕਹੀ ਦੀ।
ਕਹਿ- ਮੈਂ ਤਾਂ ਕਹੀ ਜਾਂਦੀ ਐ, ਤੁਸੀਂ ਨੀ ਮਾਂ ਪੁੱਤ ਪੈਰ ਤੇ ਪਾਣੀ ਪੈਣ ਦਿੰਦੇ, ਉਲਟਾ ਮੇਰੀ ਧੀ ਨੂੰ ਕਹਿੰਦੀ ਕਿ ਤੂੰ ਮਾਂ ਦੇ ਮਗਰ ਲੱਗਦੀ ਐ।
ਹਾਂ, ਕਹੀ ਦੀ ਮੈਨੂੰ ਤੂੰ ਓਦੇ। ਜਦੋਂ ਮਾਂ ਦੇ ਮਗਰ ਤਾਂ ਲੱਗਦੀ ਆ ਇਹ, ਉਹਦੇ ਚੁੱਪ ਕਰਕੇ ਸੱਦਿਆ ਮੁੰਡਾ ਤੇ ਲੈ ਗਈ ਡੂੰਗਰ ਚੱਕ ਕੇ।
ਹਾਂ,
ਹੁਣ ਵੀ ਆਪਦੇ ਘਰ ਹੀ ਆਈ ਆ।
ਲੈ ਜਾਵਾਂ ਨਾ। ਹਾਂ, ਮੈਂ ਤਾਂ ਹਜੇ ਵੀ ਨਹੀਂ ਸੀ ਲਿਆਉਂਦੀ, ਇਹ ਤਾਂ ਇਹੀ ਨਹੀਂ ਮੰਨੀ।
ਤੈਨੂੰ ਓਦਾਂ ਵੀ ਕਿਹਾ ਸੀ, ਮੈਂ ਕਿਹਾ ਭੈਣੇ ਤੂੰ ਲੈ ਕੇ ਨਾ ਜਾ।
ਮੈਂ ਨਹੀਂ ਮਾਂ ਮੈਂ ਜਾਣਾ ਜਾਣਾ, ਮੈਂ ਤਾਂ ਹਜੇ ਵੀ ਕਹਿੰਦੀ ਸੀ ਵੀ ਇਹਨਾਂ ਦੇ ਪੂਰੀਆਂ ਰੜਕਾਂ ਨਿਕਲਣ ਦੇ, ਇਹਦੇ ਚੰਗੀ ਤਰ੍ਹਾਂ ਪਟੇ ਲੱਗਣ ਦੇ ਕਿੱਕਰ ਦੇ, ਫੇਰ ਤੈਨੂੰ ਲੈ ਕੇ ਜਾਊਂ।
ਮੰਨੀ ਇਹ ਲੈ ਪਟੇ ਲੱਗਣ ਨੂੰ ਤੂੰ ਪਟੇ ਲਵਾ ਕੇ ਰਾਜੀ ਹੈਗੀ ਉਹਦੇ?
ਹਾਂ,
ਤੂੰ ਹੀ ਫਸਾ ਦੇ ਕਾਸੇ ਚ।
ਮੈਂ ਨਹੀਂ ਪਟੇ ਲਵਾ ਕੇ ਰਾਜੀ, ਆਪਦੇ ਕਰਤੂਤਾਂ ਨਾਲ, ਉਹਦੇ ਕਰਤੂਤਾਂ ਨਾਲ ਪਟੇ ਲੱਗਣਗੇ।
ਓਹੋ ਮਾਂ, ਕਿਉਂ ਗੱਲ ਨੂੰ ਵਧਾਈ ਜਾਂਦੀ ਆ?
ਮੈਂ ਕਦੋਂ ਕਹਿੰਦੀ ਆ ਵੀ ਉਹਦੇ ਪਟੇ ਲੱਗਣ?
ਨਾ ਉਹਦੀ ਕਰਤੂਤ ਐਡੀ ਕੋਈ ਮਾੜੀ ਆ, ਤੂੰ ਬਣਾਈ ਉਹਦੀ ਕਰਤੂਤ ਮਾੜੀ, ਕੋਈ ਨਹੀਂ ਉਹਨੂੰ ਆਂਦਾ ਪਿੰਡ ਗਲੀ ਚ।
ਹਾਂ, ਅੱਛਾ,
ਆਹੋ, ਜਮਾ ਨਹੀਂ ਆਂਦਾ, ਤੂੰ ਕਹਿੰਦੀ ਆ ਕੱਲੀ, ਤੂੰ ਹੀ ਨੀ ਇਹਦੇ ਪੈਰ ਲੱਗਣ ਦਿੰਦੀ।
ਉਹ ਤਾਂ ਨਾ ਦੁਨੀਆ ਨੂੰ ਪਤਾ ਹੈ, ਚੰਗੇ ਮਾੜੇ ਦੇ ਤਾਂ ਦੁਨੀਆ ਨੂੰ ਪਤਾ ਲੱਗ ਜਾਂਦਾ ਹੈ। ਬਾਹਰ ਜਿਹੇ ਜਿਹੇ ਲੱਛਣ ਕਰਦਾ ਫਿਰਦਾ ਨਾ, ਇਹਦੇ ਯਾਰਾਂ ਦੋਸਤਾਂ ਨੂੰ ਵੀ ਸਾਰਾ ਪਤਾ ਹੈ। ਗੱਲ ਕਰੋ ਤਾਂ ਬੇਸ਼ਰਮੀ ਦੇ ਮਾਰੇ ਨਹੀਂ ਦੱਸਦੇ ਤੇ ਤੇਰੇ ਕੋਲੇ ਆ ਕੇ ਵੀ ਚੱਲ ਕਾਹਦੇ ਵਾਸਤੇ।
ਮਾਂ ਚੁੱਪ ਕਰ ਜਾ।
ਹਾਂ, ਤੇਰਾ ਖਿਆਲ ਉਹ ਜਿਹੜਾ ਭੇਜਿਆ ਭੂਜਿਆ ਉਹਨੂੰ ਪਤਾ ਨਹੀਂ ਸਾਰੀ ਗੱਲ ਦਾ? ਉਹਨੂੰ ਸਾਰੀ ਗੱਲ ਦਾ ਪਤਾ ਹੈ।
ਭੇਜਾ ਭੇਜਾ ਜੇ ਕੰਮ ਕਰਾਉਣ ਆ ਜਾਂਦਾ ਭੈਣੇ, ਤੂੰ ਉਹਦੀ ਦੁਨੇ ਲਾਉਣ ਲੱਗ ਜਾਂਦੀ ਆ। ਭੇਜਾ ਵਿਚਾਰੇ ਦਾ ਟੱਬਰ ਅੱਬਰਾ ਸਾਰਾ ਕੁਛ ਆ ਭੇਜੇ ਦੇ, ਭੇਜੇ ਦੇ ਕੀ ਨੀਗਾ, ਧੀ ਭੇਜੇ ਦੇ ਆ, ਪੁੱਤ ਭੇਜੇ ਦੇ ਆਗਾ।
ਹਾਂ, ਮੈਂ ਐ ਨਹੀਂ ਕਹਿੰਦੀ ਵੀ ਭੇਜਦੇ ਹੈ ਨਹੀਂ, ਸਾਰਾ ਕੁਛ ਹੈ, ਪਰ ਮਗਰ ਤਾਂ ਇਹਦੇ ਲੱਗਿਆ ਫਿਰਦਾ ਨਾ।
ਆਹੋ ਭੇਜੇ ਨਾ ਭੇਜਾ ਹੀ ਤੁਰਿਆ ਫਿਰਦਾਗਾ ਸਾਰਾ ਦਿਨ, ਤੂੰ ਉੱਧਰ ਰੋਟੀ ਲੈਣ ਆਇਆ ਤਾਂ ਉਹਦੀ ਬੇਇੱਜ਼ਤੀ ਕਰੀ।
ਹਾਂ, ਨਹੀਂ ਇਹ ਲੰਡੇ ਨੂੰ ਖੁੰਡੇ ਸੌ ਖੋ ਤੇ ਮਿਲਦੇ, ਸਾਰੇ ਇੱਕੋ ਪੱਟੀ ਦੇ ਚੱਟੇ ਆ ਇਹ।
ਬੇਬੇ ਚੁੱਪ ਕਰ
ਹਾਂ
ਆਹੋ, ਸਾਨੂੰ ਲੰਡੇ
ਜਾ।
ਹਾਂ,
ਖੁੰਡੇ ਸਮਝ ਨਹੀਂ ਹੈਗੀ ਹੈ ਤੂੰ, ਮਾੜਾ ਮੋਟਾ ਹਿਸਾਬ ਨਾਲ ਗੱਲ ਕਰਿਆ ਕਰ, ਲੰਡੇ
ਚੱਲ ਮਾਂ ਤੂੰ, ਮੈਂ ਚਾਹ ਲਿਆਉਣੀ ਆ।
ਪਰ ਗੱਲ ਸੁਣ ਲੈ, ਮੈਂ ਕਿਸੇ ਨੂੰ ਕੁਛ ਨਹੀਂ ਸਮਝਦੀ, ਪਰ ਆਹ ਤੂੰ ਦਿਲ ਚੋਂ ਕੱਢ ਦੇ ਵੀ ਕਿੱਕਰ ਆ ਕੇ ਮੇਰੀ ਧੀ ਦੇ ਮਾਰੂਗਾ ਜਾਂ ਕੋਈ ਅਪਸ਼ਬਦ ਬੋਲੂਗਾ ਉਹਨੂੰ।
ਖੁੰਡੇ।
ਇਹ ਤੂੰ ਜਾ।
ਫਿਰ ਜਦੋਂ ਬੋਲੂਗੀ ਭੈਣੇ, ਮੈਂ ਤਾਂ ਤਾਂ ਇਹਦਾ ਮੂੰਹ ਰੋਕਦੀ ਆ ਵੀ ਜੇ ਉਹ ਆ ਗਿਆ ਬੋਲੀ ਨਾ ਤੂੰ,
ਹਾਂ,
ਮਾਂ ਮੈਂ ਨਹੀਂ ਬੋਲਦੀ, ਮੈਂ ਕਾਹਤੋਂ ਬੋਲੂੰਗੀ?
ਕੋਈ ਨੀ ਕੇਰਾ ਤਾਂ ਆ ਕੇ ਭਖਦਾ ਉਹ। ਜਦੋਂ ਬਿਨ ਪੁੱਛੇ ਗਈ ਆ ਫਿਰ ਕੀ ਕਰੂ?
ਅੱਛਾ ਠੀਕ ਹੈ, ਉਹ ਸੁਣੀ ਸੁਣਾਈ ਜਾਵੇ, ਇਹ ਸੁਣੀ ਜਾਵੇ ਹੈ। ਬੋਲੀ ਨਾ ਤੂੰ। ਅੱਗੀ ਸੀ ਇਹਨੂੰ ਮੈਂ ਕਿਹਾ ਸੀ ਨਾ, ਪੁੱਤ ਤੂੰ ਬੋਲਿਆ ਨਾ ਕਰ, ਤੈਨੂੰ ਕੋਈ ਕੁਛ ਕਹੇ। ਹੁਣ ਮੈਂ ਕਹਿੰਦੀ ਤੂੰ ਬੋਲਿਆ ਕਰ, ਚੁੱਪ ਕਰਕੇ ਖ- ਖੜੀ ਰਹਿਣੀ ਐ।
ਆ ਤੂੰ ਹੀ ਤਾਂ ਘਰ ਪੜਦੀ ਆ, ਹੁਣ ਇਹਨੂੰ ਛਾਈ ਦਈ ਜਾਂਦੀ ਆ ਕਿ ਬੋਲੀ ਬੋਲੀ।
ਹਾਂ
ਇਹ ਮਾਵਾਂ ਨੀ ਘਰ ਵਸਣ ਦਿੰਦੀਆਂ ਧੀਆਂ ਦੇ।
ਹਾਂ, ਇਹ ਤੂੰ ਪੜਦੀ ਐ, ਤੇਰੇ ਪੁੱਤ ਨੂੰ ਸਹਿ ਦੇ ਕੇ ਤੂੰ ਪਟਾਉਣੀ ਐ ਮੇਰੀ ਧੀ ਦਾ ਘਰ, ਤੂੰ ਪਟਾਉਣੀ ਐ।
ਆਹੋ,
ਬਹਿ ਜਾ ਚੁੱਪ ਕਰਕੇ।
ਮੈਂ ਕਾਹਦੇ ਨਾਲ ਪਟਾਉਣੀ ਆ? ਮੈਂ ਤਾਂ ਉਹਦਾ ਜਾਣ ਨਹੀਂ ਸੀ ਦਿੰਦੀ, ਇਹਨੂੰ ਪੈਰ ਨਹੀਂ ਸੀ ਚੱਕਣ ਦਿੰਦੀ, ਧੱਕੇ ਨਾਲ ਲੈ ਕੇ ਗਈ ਆ ਤੂੰ ਇਹਨੂੰ।
ਹਾਂ, ਮੈਂ ਤਾਂ ਲੈ ਕੇ ਜਾਊਂ, ਮੈਂ ਤਾਂ ਹੁਣ ਵੀ ਲੈ ਕੇ ਜਾਊਂਗੀ।
ਲੈ ਕੇ ਜਾਵਾਂਗੀ।
ਹਾਂ
ਬੇਬੇ ਚੁੱਪ ਕਰ ਜਾ, ਇਹਦਾ ਬਲੱਡ ਵੱਧ ਕੇ ਬਿਮਾਰ ਹੋ ਜੂਗੀ।
ਇਹਦਾ ਬਲੱਡ ਕਾਹਨੂੰ ਵੱਧਦਾ ਗਿਆ ਤੇ ਲੜਾਈ ਨੂੰ ਤਿੱਖੀ ਰਹਿੰਦੀ ਆ, ਖਨੀ ਕੀ ਖਾ ਕੇ ਆਉਂਦੀ ਆ ਇਹ।
ਲੜਾਈਆਂ ਤੁਸੀਂ ਕਰਵਾਉਂਦੀ ਹੋ ਤਾਂ ਕਰਦੀ ਆ ਮੈਂ।
ਕਰਵਾਉਂਦੀ ਆ ਲੜਾਈ, ਪੈਰ ਮਗਰੋਂ ਧਰੇ ਅੱਗ ਪਹਿਲਾਂ ਚੱਕਤੀ।
ਹਾਂ, ਤੁਸੀਂ ਤੁਸੀਂ ਪਾਗਲ ਕਰ ਰੱਖਿਆ ਸਾਨੂੰ ਮਾਵਾਂ ਧੀਆਂ ਨੂੰ ਕੰਜਰਾਂ ਨੇ।
ਆਈ ਨਹੀਂ ਆਂਦੀ ਵੀ ਮੈਂ ਕਰ ਛੱਡਿਆ
ਮਾਂ
ਹਾਂ,
ਪਾਗਲਾ।
ਜਾ ਪੁੱਤ।
ਸਾਰਾ ਦਿਨ ਲੜਾਈ ਦਾ ਮੂੰਹ ਬਣਾਈ ਰੱਖਦੀ ਐ, ਲੈ ਕੀ ਕਰਾਂ ਇਹਦਾ ਮੈਂ, ਆਈ ਗੱਲ ਪੈ ਜਾਂਦੀ ਆ।
ਬੇਬੇ ਤੂੰ ਤਾਂ ਕਿਸੇ ਟਾਈਮ ਚੁੱਪ ਕਰ ਜਾ ਕਰ, ਚੱਲ ਉਹ ਤਾਂ ਇਹੋ ਜਿਹੀ ਜੇ ਹੈਗੀ ਹੈਗੀ ਆ।
ਪੁੱਤ ਮੈਂ ਤਾਂ ਤੈਨੂੰ ਆਇਆ ਨਹੀਂ ਸੀ, ਮੈਂ ਕਿਹਾ ਚੱਲ ਭਖਿਆ ਆਊਗਾ ਉਹ ਖੇਤੋਂ, ਤੂੰ ਉਹਦੇ ਬਿਨ ਪੁੱਛੇ ਬਾਗੀ ਵੀ ਜੇ ਤੈਨੂੰ ਕੁਛ ਕਹਿਣ ਲੱਗਿਆ ਤੂੰ ਬੋਲੀ ਨਾ। ਮੈਂ ਤੈਨੂੰ ਆਈ ਆਂਦੀ ਸੀਗੀ।
ਧੀਆਂ ਦੀ ਔਖ ਥੋੜੀ ਹੁੰਦੀ ਐ, ਉਹ ਧੀਆਂ ਦੀ ਔਖ ਐ, ਉਹਨੂੰ ਤਾਂ ਬੋਲਦੀ ਹੈਗੀ ਅੱਕੀ।
ਆਹ ਹੁਣ ਤੈਨੂੰ ਕੀ ਆਂਦਾ ਕੋਈ?
ਆਹੋ, ਉਹ ਤਾਂ ਮੈਨੂੰ ਵੀ ਪਤਾ ਵੀ ਕੀ ਕਹਿਣਾ ਕਿ ਨਾ ਕਹਿਣਾ। ਇਹਦਾ ਬੰਦਾ ਵੜਦਾ ਨਹੀਂ ਘਰੇ, ਇਹਨੂੰ ਦੁੱਖ ਨਹੀਂ ਹੈ?
ਓਹੋ ਮਾਂ,
ਹੁਣ ਕੰਮ ਧੰਦੇ ਤੇ ਜਾਵੇਂਗਾ ਫਿਰ ਨਾ ਉਹ ਘਰੇ ਬਹਿ ਜੂਗਾ, ਦਿਹਾੜ ਕੇ ਲਾ ਦੇ ਇੱਥੇ ਸਾਡੇ ਕੰਮ ਤੇ, ਤੂੰ ਘਰੇ ਬੈਠਾ ਰਹੂ।
ਇਹ ਕੱਲੀ ਥੋੜੇ ਬੋਲਿਆ ਖੋਲਾ ਕਰੀ ਜਾਂਦੀ ਆ। ਹਾਂ, ਉਹ ਤਾਂ ਪਤਾ ਹੀ ਹੈ ਕਿਹੜੇ ਕੰਮ ਕਰਦਾ, ਪਤਾ ਹੀ ਹੈ ਸਭ ਕੰਮ ਕਰਦਾ।
ਆਹੋ ਚੱਲ
ਚੱਲ ਹਾਂ, ਨੌਕਰ ਨਹੀਂ ਬਣੀ
ਚਾਹ
ਚਾਹ ਕਰ ਲੈ ਹੁਣ, ਬਿੰਦਾ ਝੱਟੇ ਕਹਿ ਦਿੰਦੀ ਇਹਨੂੰ, ਚੱਲ ਕੰਮ ਨਹੀਂ ਕਰਨਾ ਇਹਨੇ ਘਰੇ, ਕਰ ਲੋ
ਖੜੀ ਹੈ। ਹਾਂ ਹਾਂ, ਕੰਮ ਕਰ ਕਰ ਲੋ ਕੰਮ, ਮੇਰੀ ਧੀ ਕਿਹੜਾ
ਲਿਆਉਣੀ ਆ ਮੈਂ ਚਾਹ, ਤੁਸੀਂ
ਕੰਮ।
ਨੌਕਰੀ ਲੱਗੀ ਹੈ।
ਜਾ ਕੇ ਬਹਿ ਜਾਓ।
ਹਾਂ, ਕਰ ਲੋ ਕੰਮ।
ਲੈ ਕੰਮ ਵਾਸਤੇ ਵਿਆਹੀ ਆ, ਹੋਰ ਅਸੀਂ ਇਹਦਾ ਮੂੰਹ ਦੇਖਣਾਗਾ।
ਜਾਓ ਤੁਸੀਂ ਦੋਨੇ ਬਹਿ ਜਾਓ, ਜਾਓ।
ਹਾਂ, ਕੰਮ ਵਾਸਤੇ ਬੈਠੀ ਹੈ, ਗੱਲਾਂ ਇਹ ਕਰਦੀ ਹੈ।
ਚਾਹ ਕਰ ਪੁੱਤ ਤੂੰ। ਆਹੋ, ਬਿੰਦਾ ਝੱਟੇ ਕਹਿ ਦਿੰਦੀ ਆ, ਚੱਲ ਕੰਮ ਨਹੀਂ ਕਰਨਾ ਇਹਨੇ ਹੁਣ ਕਰਦਾ।
ਹਾਂ, ਮੈਂ ਤਾਂ ਕਰਨ ਨਹੀਂ ਦਿੰਦੀ, ਕਰ ਲੋ ਥੋੜਾ ਕੰਮ।
ਕਰ ਲੋ ਕੰਮ। ਖਨੀ ਕੀ ਖਵਾ ਕੇ ਲਿਆਈ ਆਂ ਤੂੰ ਇਹਨੂੰ?
ਮਾਂ ਚੁੱਪ ਕਰ ਜਾ, ਤੂੰ ਹੀ ਚੁੱਪ ਕਰ ਜਾ।
ਭਾਈ ਮੈਂ ਤਾਂ ਚੁੱਪ ਕਰੀ ਆਂ, ਮੈਂ ਤਾਂ ਆਪਣਾ ਘਰ ਵਸਾਉਣੀ ਹੈਗੀ, ਇਹ ਵਸਣ ਨਹੀਂ ਦਿੰਦੀ ਗੀ।
ਜੇ ਬਸਾਉਣੀ ਐ ਤਾਂ ਤੂੰ ਚੁੱਪ ਕਰ ਜਾ। ਹੈਂ ਤੈਨੂੰ ਤਾਂ ਇਹਦੇ ਸਵਾਦ,
ਹੁਣ ਕਿੰਨਾ ਕੁ ਚਿਰ ਮੈਂ ਚੁੱਪ ਕਰੀ ਜਾ? ਮੈਂ ਇਹਦੇ ਮੂਹਰੇ, ਮੈਂ ਤਾਂ ਇਹਦੇ ਜਮਾ ਸਿਰ ਨੀਵਾਂ ਕਰ ਲਿਆ। ਮੈਂ ਤਾਂ ਇਹਦੇ ਮੂਹਰੇ ਮੈਂ ਤਾਂ ਕਿਤੇ ਬੋਲੀ ਨਹੀਂ ਸੀ ਇਹਨੂੰ, ਕਿੰਨੇ ਵਰੇ ਹੋ ਗਏ ਆਉਂਦੀ ਜਾਂਦੀ ਨੂੰ, ਹੁਣ ਇਹ ਅੱਕ ਕੇ ਬੋਲਣ ਲੱਗੇ ਅਸੀਂ ਮਾਂ ਪੁੱਤ।
ਫਿਰ ਤੈਨੂੰ ਮੇਰੇ ਸੁਭਾਅ ਦਾ ਤਾਂ ਪਤਾ ਹੈ ਵੀ ਮੈਂ ਕਿੰਨਾ ਕੁ ਬੋਲਦੀ ਹੈਗੀ ਆ।
ਫਿਰ ਤੇਰੇ ਸੁਭਾਅ ਨੂੰ ਮੈਂ ਨਿਰਾ ਪੂਰੇ ਨੂੰ ਕੀ ਕਰਾਂ? ਤੇਰੀ ਨਰਮਾਈ ਨੂੰ ਮੈਂ ਕੀ ਕਰਾਂ ਪੁੱਤ? ਤੇਰੇ ਮੈਂ ਨਰਮ ਸੁਭਾਅ ਨੂੰ ਕੀ ਕਰਾਂ? ਕੱਲੇ ਨਿਰਾ ਪੁਰਾ।
ਮੈਂ ਕੀ ਕਰਾਂ, ਮੈਂ ਤਾਂ ਨਾ ਇਹਨਾਂ ਦੋਨਾਂ ਧਿਰਾਂ 'ਚ ਚੱਕੀ ਵਾਂਗੂ ਪੀਸੀ ਜਾਂਦੀ ਆ। ਜੇ ਮੈਂ ਉਹਦੀ ਸੁਣਦੀ ਆ ਤਾਂ ਵੀ ਮਰੀ, ਜੇ ਉਹਦੀ ਸੁਣਦੀ ਆ ਤਾਂ ਵੀ ਮਰੀ। ਮੈਂ ਤਾਂ ਕੋਸ ਕਾਸੇ ਜੋਗਰੀ ਨਹੀਂ।
ਪੁੱਤ ਤੇਰੇ ਮੈਂ ਨਰਮ ਸੁਭਾਅ ਨੂੰ ਕੀ ਕਰਾਂ? ਕੱਲੇ ਨਿਰਾ ਪੁਰਾ।
ਮੈਂ ਕੀ ਕਰਾਂ, ਮੈਂ ਤਾਂ ਨਾ ਇਹਨਾਂ ਦੋਨਾਂ ਧਿਰਾਂ 'ਚ ਚੱਕੀ ਵਾਂਗੂ ਪੀਸੀ ਜਾਂਦੀ ਆ। ਜੇ ਮੈਂ ਉਹਦੀ ਸੁਣਦੀ ਆ ਤਾਂ ਵੀ ਮਰੀ, ਜੇ ਉਹਦੀ ਸੁਣਦੀ ਆ ਤਾਂ ਵੀ ਮਰੀ। ਮੈਂ ਤਾਂ ਕੋਸ ਕਾਸੇ ਜੋਗਰੀ ਨਹੀਂ।